ਇਸ ਵਕਤ ਸਭ ਤੋਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਹਲਕਾ ਖਰੜ ਦੇ ਪਿੰਡ ਕੁਰਾਲੀ ਸ਼ਹਿਰ ਦੇ ਲੋਕਾਂ ਦੇ ਵੱਲੋਂ ਖਰੜ ਹਲਕੇ ਦੀ ਵਿਧਾਇਕ ਅਨਮੋਲ ਗਗਨ ਮਾਨ ਦੇ ਕੰਧਾਂ ਦੇ ਉੱਪਰ ਗੁੰਮਸ਼ੁਦਗੀ ਦੇ ਲਗਾਏ ਪੋਸਟਰ। ਲੋਕਾਂ ਦਾ ਕਹਿਣਾ ਹੈ ਕਿ 3 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ ਵੋਟਾਂ ਪਈ ਨੂੰ ਤੇ ਪਰ ਸਾਡੇ ਇਲਾਕੇ ਦੇ ਵਿੱਚ ਹਜੇ ਤੱਕ ਕੋਈ ਤਰੱਕੀ ਨਹੀਂ ਹੋਈ। ਇੱਥੇ ਤੱਕ ਕਿ ਐਮਐਲਏ ਅਨਮੋਲ ਗਗਨ ਮਾਨ ਕਦੇ ਦੇਖਣ ਤੱਕ ਨਹੀਂ ਆਏ। ਵੋਟਾਂ ਤੋਂ ਬਾਅਦ ਕਦੇ ਵੀ ਐਮਐਲਏ ਸਾਹਿਬਾ ਨੇ ਉਹਨਾਂ ਦੀ ਕੋਈ ਸਾਰ ਤੱਕ ਨਹੀਂ ਲਈ। ਦੇਖੋ ਕੀ ਕਹਿ ਰਹੇ ਨੇ ਲੋਕ ਉੱਥੇ ਦੇ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ।
ਨਾਮ ਹੈ ਜੀ, ਕਿੰਨੇ ਸਮੇਂ ਤੋਂ ਇੱਥੋਂ ਰਹਿ ਰਹੇ ਹੋ?
ਮੇਰਾ ਨਾਮ ਰਾਜ ਕੁਮਾਰ ਹੈ ਜੀ, 4 ਸਾਲ ਤੋਂ ਰਹਿ ਰਿਹਾ ਜੀ ਮੈਂ ਉਰੇ।
ਕੀ ਕੀ ਸਮੱਸਿਆ ਤੁਹਾਨੂੰ?
ਸਾਨੂੰ ਇੱਕ ਤਾਂ ਇਹੀ ਸਮੱਸਿਆ ਜੀ, ਆਵੇ ਆ ਜਾਈ ਨਹੀਂ ਹੈਗੀ, ਗਲੀਆਂ ਬਿਲਕੁਲ ਪਾਣੀ ਖੜ ਜਾਂਦਾ ਜੀ, ਐਸੀ ਪ੍ਰੋਬਲਮ ਹੈ ਤੇ ਪਾਣੀ ਦੇ ਵੀ ਕੋਈ ਪ੍ਰਬੰਧ ਨਹੀਂ ਹੈਗਾ।
ਤੁਸੀਂ ਆਪਣੇ ਜਿਹੜੇ ਤੁਹਾਡੇ ਇਸ ਵਾਰਡ ਦੇ ਕਾਉਂਸਲਰ ਹੈ, ਉਹਨਾਂ ਤੱਕ ਤੁਸੀਂ ਜਾਣੂ ਕਰਵਾਇਆ, ਉਹਨਾਂ ਨੂੰ ਦੱਸਿਆ ਇਸ ਸਮੱਸਿਆ ਬਾਰੇ?
ਆ ਦੱਸਿਆ ਜੀ ਬਾਈ ਜੀ, ਆਏ ਮਹੀਨੇ ਮਹੀਨੇ ਦੋ।
ਹਾਂਜੀ।
ਫੋਨ ਚੱਕਦਾ ਕੌਣ ਹੈ ਜੇ ਨੁਮਾਇੰਦਾ ਫੋਨ ਕਰਦਾ ਤਾਂ?
ਚੱਕਦੇ ਨਹੀਂ ਫੋਨ।
ਫੋਨ ਕਰਦੇ, ਕੋਈ ਨੁਮਾਇੰਦਾ ਫੋਨ ਨਹੀਂ ਚੱਕਦਾ।
ਤੁਸੀਂ ਸਮੱਸਿਆ ਦੱਸੀ?
ਮੈਂ ਸਿਸਟਰ ਹਾਂ ਸੋਨੀਆ ਮਹਾਜਨ।
ਜੀ। ਜੀ।
ਇਹ ਇੱਥੇ 6 ਮਹੀਨੇ ਤੋਂ ਰਹਿ ਰਹੇ ਨੇ। ਇਹਨਾਂ ਨੇ ਕੱਲ ਫੰਕਸ਼ਨ ਕਰਾਉਣਾ ਸੀ ਜਾਗਰਣ।
ਬਿਲਕੁਲ।
15 ਦਿਨ ਇਹਨਾਂ ਨੂੰ ਲਗਾਤਾਰ ਫੋਨ ਕੀਤੇ ਕਿ ਇੱਥੇ ਆ ਕੇ ਭਰਪਾਈ ਕਰ ਦਿਓ, ਇਹ ਸੀਵਰੇਜ ਖਰਾਬ ਕਰ ਗਏ।
ਹਾਂ,
ਸੀਵਰੇਜ ਬੰਦ ਉਹਨਾਂ ਨੇ ਆਪਣੇ ਕੋਲੋਂ ਜੋ ਵੀ ਲੇਬਰ ਦੇ ਕੇ ਉਹਨਾਂ ਨੇ ਆਪਣੇ ਕੋਲੋਂ ਬੰਦ ਕਰਵਾਈ। ਜਦ ਇਹਨਾਂ ਨੂੰ ਫੋਨ ਕਰੋ, ਇਹ ਫੋਨ ਚੱਕਦੇ ਨਹੀਂ, ਬਾਅਦ ਚੋਂ ਕਹਿੰਦੇ ਅਸੀਂ ਹੈ। ਕਿੱਥੇ ਹੋ ਤੁਸੀਂ? ਆਮ ਜਨਤਾ ਰੋਂਦੀ ਰਹਿੰਦੀ ਹੈ, ਤੁਸੀਂ ਆਪਣੇ ਘਰ ਬੈਠੇ।
ਆ ਮਹੀਨੇ ਬਾਅਦ, 1.5 ਮਹੀਨੇ ਬਾਅਦ ਬੰਦ ਕਰਾਇਆ ਜੀ ਇਸਨੇ। ਉਹ ਆਵਾਜਾਈ ਬੰਦ ਹੋ ਗਈ ਜਾ ਉਹ ਟੋਆ ਐਡਾ ਬੜਾ।
ਮੱਛਰ ਇੰਨਾ, ਮੱਛਰ ਇੰਨਾ, ਸੀਵਰੇਜ ਕੰਮ ਨਹੀਂ ਕਰਦੇ। ਜਦ ਦੇਖੋ ਕਦੀ ਇੱਧਰੋਂ ਦੀ ਕੁਛ ਹੋ ਰਿਹਾ, ਕਦੀ ਇੱਧਰੋਂ ਦੀ ਕੁਛ, ਕਿਸੇ ਨੂੰ ਬੁਖਾਰ ਹੈ ਤੇ ਕਿਸੇ ਨੂੰ ਵੋਮਿਟਿੰਗ ਹੋ ਰਹੀ ਹੈ। ਜਦ ਬਿਮਾਰ ਹੁੰਦਾ ਬੱਚਾ ਵੀ ਬਿਮਾਰ ਹੋ, ਸਿਆਣਾ ਬਿਮਾਰ ਹੋ।
ਇਹ ਮੱਛਰ ਆਟੋਮੈਟਿਕ ਮਲੇਰੀਆ ਜਾਂਦੇ ਸਿੱਧੇ ਹੀ।
ਨਾ ਤਾਂ ਇੱਥੋਂ ਦੀ ਐਮਸੀ ਆਉਣਗੇ, ਨਾ ਉਹਨਾਂ ਦੇ ਨੁਮਾਇੰਦਿਆਂ ਨੇ ਆਉਣਾ ਕਿ ਹਾਂ ਤੁਸੀਂ ਬਿਮਾਰ ਹੋ, ਆਓ ਤੁਹਾਨੂੰ ਲੈ ਕੇ ਚੱਲੀਏ ਕਿਤੇ। ਜੇ ਮਾਰਕੀਟ ਹੈ, ਮਾਰਕੀਟ ਵਿੱਚ ਟਾਵਾਂ ਟਾਵਾਂ ਦੁਕਾਨਾਂ ਹੈਗੀਆਂ, ਉੱਥੇ ਵੀ ਆਪਣੇ ਆਪਣਾ ਉਹਨਾਂ ਨੇ ਸਭ ਨੇ ਆਪਣਾ ਮੰਡੀ ਬਣਾਈ ਪਈ ਹੈ। ਜਿਹੜੇ ਆਮ ਬੰਦੇ ਆ 20 ਰੁਪਏ ਕਿਲੋ ਟਮਾਟਰ ਦੇ ਰਹੇ ਆ ਤੇ ਉਹਨਾਂ ਨੇ 30 35 ਦੇਣੇ ਆ। ਹਰ ਪਾਸੇ ਸਮੱਸਿਆ ਹੀ ਸਮੱਸਿਆ ਹੈ। ਕੋਈ ਸੁਣੇ ਤਾਂ ਹੈ।
ਜਦੋਂ ਤੁਸੀਂ ਜੀ ਬਿਲਕੁਲ, ਜਦੋਂ ਤੁਸੀਂ ਘਰ ਖਰੀਦਿਆ ਸੀ, ਕੋਈ ਤੁਹਾਨੂੰ ਦੱਸਿਆ ਵੀ ਇੱਥੇ ਜਿਹੜੀ ਗਲੀ ਪੁੱਡਾ ਅਪਰੂਵਡ ਹੈ?
ਸਾਨੂੰ ਡੀਲਰ ਕਹਿੰਦੇ ਬਹੁਤ ਵਧੀਆ ਚੀਜ਼ ਹੈ।
ਤੁਸੀਂ ਜਾਂ
ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਇੱਥੇ ਸੀਵਰੇਜ ਨਹੀਂ ਪਏ, ਆਪਣੇ ਪ੍ਰਾਈਵੇਟ ਪਵਾਏ ਹੈ। ਜੇ ਪਤਾ ਹੁੰਦਾ ਕੌਣ ਹੈ ਜਿਹੜਾ ਆਪਣਾ ਪੈਸਾ ਗਲਤ ਲਗਾਏਗਾ। ਹਰ ਕੋਈ ਚਾਹੁੰਦਾ ਇੱਕ ਨੰਬਰ ਦਾ ਪੈਸਾ ਮੇਰਾ ਇੱਕ ਨੰਬਰ 'ਚ ਲਗਾਉ। ਕੋਈ ਨਹੀਂ ਚਾਹੇਗਾ ਕਿ ਜੇ ਕਲੋਨੀ ਇੱਥੇ ਗਲਤ ਕੱਟੀ ਹੋਈ ਹੈ ਜਾਂ ਇਲੀਗਲ ਹੈ ਤੇ ਮੈਂ ਉੱਥੇ ਫਸਾਂ। ਇਹ ਜੇ ਡੀਲਰ ਹੈ, ਇਹਨਾਂ ਨੂੰ ਫੜੋ ਪਹਿਲੇ, ਜਿਹੜੇ ਇਲੀਗਲ ਕਲੋਨੀਆਂ ਬਣਾਉਂਦੇ ਆ ਤੇ ਗਰੀਬ ਜਨਤਾ ਨੂੰ ਉੱਥੇ ਫਸਾਉਂਦੇ ਆ। ਹਰ ਕਿਸੇ ਨੂੰ ਆਪਣੀ ਛੱਤ ਚਾਹੀਦੀ ਬੱਚਿਆਂ ਵਾਸਤੇ।
ਜੀ।
ਉਹ ਜੇ ਸਾਰੀ ਉਮਰ ਲੋਨ ਉਤਾਰਦਾ ਹੈ, ਆਪਣੇ ਬੱਚਿਆਂ ਪਿੱਛੇ ਉਤਾਰਦਾ ਹੈ, ਲੋਨ ਲੈ ਕੇ ਮਕਾਨ ਬਣਾਉਂਦਾ, ਬਾਅਦ ਚ ਉਹਨੂੰ ਪਤਾ ਲੱਗਦਾ ਹੈ ਕਲੋਨੀ ਇਲੀਗਲ ਹੈ, ਡਿਸਟਰਕਟ ਕਰ ਦਿੱਤੀ ਜਾਂਦੀ ਹੈ। ਇਸ 'ਚ ਉਸ ਬੰਦੇ ਦਾ ਕੀ ਕੀ ਫਾਲਟ ਹੈ ਜਿੰਨੇ ਉੱਥੇ ਆ ਕੇ ਮਕਾਨ ਲਿੱਤਾ?
ਬਿਲਕੁਲ।
ਇਹ ਡੀਲਰਾਂ ਨੂੰ ਫੜੋ।
ਕੀ ਕਹੋਗੇ ਵੀ ਜਦੋਂ ਇਹ ਕਲੋਨੀਆਂ ਜਿਹੜੀਆਂ ਬਣਦੀਆਂ ਹੈ, ਉਸੇ ਸਮੇਂ ਨਹੀਂ ਰੋਕਣਾ ਚਾਹੀਦਾ ਜੇਕਰ ਇਹ ਪੁੱਡਾ ਅਪਰੂਵਡ ਨਹੀਂ ਹੈ ਕਾਨੂੰਨੀ ਤੌਰ ਤੇ?
ਨਾ ਕੋਈ ਮੈਡੀਕਲ ਫੈਸਿਲਿਟੀ, ਨਾ ਕੋਈ ਹਸਪੀਟਲ, ਨਾ
ਤਕਰੀਬਨ ਤਕਰੀਬਨ 10 ਤੋਂ 15 ਸਾਲ ਹੋ ਚੁੱਕੇ ਇਹਨੂੰ ਕਲੋਨੀ, ਇੱਕ ਨਵੀਂ ਕੋਈ ਅੱਜ ਦੀ ਕਲੋਨੀ ਨਹੀਂ ਹੈਗੀ ਇਹ। ਸੋ ਅਸੀਂ ਤਾਂ ਅੱਜ ਇਹਨਾਂ ਦੀ ਸਾਰਿਆਂ ਦੀ ਗੁਜ਼ਾਰਿਸ਼ ਤੇ ਮੈਂ ਤਾਂ ਸਾਡੇ ਸਾਬਕਾ ਮੰਤਰੀ ਗਗਨ ਮਾਨ ਜੀ ਨੇ ਇਹਨਾਂ ਦਾ ਹਾਲ ਕੇ ਅਸੀਂ ਅੱਜ ਕਿਤੇ ਇੱਥੇ ਲੱਭਦੇ ਨਹੀਂ ਪਏ ਸਾਨੂੰ ਕਿਸੇ ਨੂੰ ਵੀ। ਅਸੀਂ ਇਹਨਾਂ ਦਾ ਗੁੰਮਸ਼ੁਦਗੀ ਦਾ ਪੋਸਟਰ ਇੱਥੇ ਸਾਰੇ ਪਾਸੇ ਲਾਉਣ ਲੱਗੇ ਆ। ਜੇ ਕਿਸੇ ਨੂੰ ਪਤਾ ਹੋਵੇ ਤੇ ਸਾਡੇ ਤੱਕ ਜ਼ਰੂਰ ਪਹੁੰਚ ਕਰੋ। ਅਸੀਂ ਇਹਨਾਂ ਦੇ ਵਿਚਾਰਿਆਂ ਦੀ ਜੋ ਇਹਨਾਂ ਦੀ ਗੁਜ਼ਾਰਿਸ਼ ਆ, ਅਸੀਂ ਉਹਨਾਂ ਤੱਕ ਜ਼ਰੂਰ ਰੱਖ ਸਕੀਏ।
ਨਹੀਂ, ਤੁਸੀਂ ਗੁੰਮਸ਼ੁਦਾ ਦੇ ਜਿਹੜੇ ਪੋਸਟਰ ਲਏ ਵੇ ਆ, ਪਰ ਮੰਤਰੀ ਸਾਹਿਬ ਤਾਂ ਹਰ ਵੇਲੇ ਕਹਿੰਦੇ ਵੀ ਅਸੀਂ ਤਾਂ ਗਰਾਊਂਡ ਲੈਵਲ ਤੇ ਆ, ਹਰ ਇੱਕ ਥਾਂ ਤੇ। ਜੇ ਪਰਸੋਂ ਚੌਥੇ ਦੀ ਗੱਲ ਕਰੀਏ ਕੱਲ ਦੀ, ਨਵਾਂ ਗਰਾਊਂਡ ਦੇ ਵਿੱਚ ਜੀ, ਕੁਝ ਸਮਾਂ ਪਹਿਲਾਂ ਇੱਥੇ ਵੀ ਆ ਕੇ ਗਏ ਕਰਾਲੀ।
ਤੁਸੀਂ ਕਹਿੰਦੇ ਗਰਾਊਂਡ ਲੈਵਲ, ਮੈਂ ਕਹਿੰਦਾ ਆਪਾਂ ਗਰਾਊਂਡ ਲੈਵਲ ਤੇ ਖੜੇ ਆ। ਇੱਥੇ ਗਰਾਊਂਡ ਲੈਵਲ ਤੇ ਕੀ ਕੀਤਾ ਉਹਨਾਂ ਨੇ?
ਇੱਧਰ ਨੂੰ ਆ ਕੇ ਦੇਖ ਲਓ ਪਿੱਛੇ।
ਕੋਈ ਇੱਕ ਚੀਜ਼ ਦੱਸ ਦਿਓ ਤੁਸੀਂ ਗਰਾਊਂਡ ਲੈਵਲ ਤੇ ਜਿਹੜੀ ਆਪਾਂ ਕਹਿ ਦਈਏ।
ਸਰ, ਕਿੱਥੇ ਹੈ ਜੇ ਤੁਸੀਂ ਸਮੂਥਲੀ ਚੱਲ ਪਾਓਗੇ ਇਸ ਰੋਡ ਤੇ? ਕਿੱਥੇ ਗਲੀਆਂ 'ਚ ਸਮੂਥਲੀ ਚੱਲੋਗੇ? ਕਦੇ ਬੱਚਾ ਡਿੱਗਦਾ, ਕਦੇ ਵੱਡਾ ਡਿੱਗਦਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਇਹਦਾ ਮਾੜਾ ਜਿਹਾ ਪਾਣੀ ਹੈ ਜੀ, ਹੁਣ ਹੀ ਦਿਖਾ ਦਿਓ।
ਲਾਅ ਐਂਡ ਆਰਡਰ ਪੰਜਾਬ ਦਾ ਉਹ ਖੇਰੂ ਖੇਰੂ ਹੋ ਰੱਖਿਆ।
ਨਹੀਂ ਹੈ।
ਡਰੱਗ ਦਾ ਇੱਥੇ ਆਪਾਂ ਨੂੰ ਪਤਾ ਕੀ ਹਾਲ ਹੈ ਤੇ ਮੈਂ ਕਹਿੰਦਾ ਰੋਜ਼ ਕਿਤੇ ਨਾ ਕਿਤੇ ਕਰਾਲੀ ਦੇ ਵਿੱਚ ਇੱਕ ਨਾ ਇੱਕ ਆਪਣੀ ਮਾਂ ਆਪਣੇ ਪੁੱਤ ਨੂੰ ਗਵਾ ਰਹੀ ਹੈ। ਸੋ ਆਪਾਂ ਕਿਸੇ ਕਿਸੇ ਪਾਸੇ ਦਾ ਕਹੀਏ ਕਿ ਸਰਕਾਰ ਨੇ ਕੁਝ ਸਵਾਲ ਆਈ ਹੈ।
ਮਗਰ
ਬੀਬਾ ਜੀ ਨੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਸੀਐਮ ਸੀਗੇ ਉਦੋਂ ਸਲਾਹ ਦਿੱਤੀ ਸੀ ਛੋਟੀ ਜੀ ਇੱਕ ਕਿ ਕੈਪਟਨ ਸਾਹਿਬ, ਕਿ ਤੁਹਾਡਾ ਇੱਕ ਸਾਲ ਰਹਿ ਗਿਆ, ਕਿ ਤੁਹਾਡੀ ਜਾਣ ਦੀ ਤਿਆਰੀ ਹੈ, ਕਿ ਤੁਸੀਂ ਇੱਕ ਚੱਜ ਦੇ ਕੰਮ ਕਰ ਰਹੇ ਹੋ, ਲੋਕ ਤੁਹਾਨੂੰ ਯਾਦ ਰੱਖਣਗੇ। ਹੁਣ ਮੈਂ ਇੱਕ ਛੋਟੀ ਜਿਹੀ ਬੀਬਾ ਜੀ ਨੂੰ ਮੈਂ ਸਲਾਹ ਦੇਣੀ ਚਾਹੁੰਦਾ ਕਿ ਤੁਹਾਡੇ 1.5 ਸਾਲ ਰਹਿ ਗਏ, ਤੁਸੀਂ ਭਾਵੇਂ ਤੇ ਕੁਰਾਲੀ ਦੇ ਵਿੱਚ ਤਾਜ ਮਹਿਲ ਵੀ ਖੜਾ ਕਰ ਦਿਓ, ਲੋਕ ਤੁਹਾਨੂੰ ਫੇਰ ਵੀ ਇੱਥੇ ਵੜਨ ਨਹੀਂ ਦੇਣਗੇ। ਭਾਵੇਂ ਤੁਸੀਂ ਇੱਥੇ ਕੁਤੁਬ ਮੀਨਾਰ ਵੀ ਬਣਾ ਦਿਓ, ਤੁਹਾਨੂੰ ਇੱਥੇ ਲੋਕਾਂ ਨੇ ਇੱਥੇ ਵੜਨ ਨਹੀਂ ਦੇਣਾ ਆਉਣ ਵਾਲੀ ਇਲੈਕਸ਼ਨ।
ਬੇਸਿਕ ਫੈਸਿਲਿਟੀ ਪੂਰੀ ਹੋਏਗੀ ਤਾਂ ਹੀ ਕੋਈ ਯਾਦ ਕਰੇਗਾ, ਨਹੀਂ ਤਾਂ ਕੌਣ ਯਾਦ ਕਰੇਗਾ?
ਕੀ ਲੱਗਦਾ ਵੀ ਤਰੱਕੀ ਹੋਈ ਨਹੀਂ, ਕੋਈ ਵਿਕਾਸ ਕਾਰਜ ਹੋਏ ਨਹੀਂ?
ਬਿਲਕੁਲ ਵੀ ਨਹੀਂ ਹੋਇਆ।
ਆ ਸਾਰੀ ਤਰੱਕੀ ਹੀ ਹੈ।
ਮੈਂ ਇਕੱਲਾ ਨਹੀਂ ਕਹਿ ਰਿਹਾ, ਦੇਖੋ ਸਾਰੇ ਕਿੰਨੀ ਆਵਾਮ ਖੜੀ ਇੱਥੇ।
ਮੈਂ 2 ਦਿਨ ਹੋਏ ਆ ਸਿਰਫ ਇੱਥੇ ਆਈ ਹਾਂ, ਮੈਂ ਜਲੰਧਰ ਤੋਂ ਆਈ ਹਾਂ। 2 ਦਿਨ ਚ ਦੇਖ ਲਿਆ ਤੇ ਕੀ ਹਾਲ ਹੈ।
ਘੁੰਮੇ ਹੋ ਮੈਂ ਪਤਾ ਲੱਗੂ।
ਇਹ ਬਹੁਤ ਅੱਗੇ ਤੱਕ ਇੱਕ ਤਕਰੀਬਨ ਤਕਰੀਬਨ ਹਾਫ ਕਿਲੋਮੀਟਰ ਦਾ ਸਟ੍ਰੈਚ ਹੈ ਸਾਰਾ।
ਉਹੀ ਕਹਿੰਦੇ।
ਇਹ ਮਾੜਾ ਮੀਂਹ ਹੈ ਜੀ, ਪਾਣੀ ਗੋਡੇ ਗੋਡੇ ਖੜ ਜੂਗਾ।
ਆਹ ਦੇਖੋ ਤੁਸੀਂ।
ਨਾ ਕੋਈ ਮੈਡੀਕਲ ਫੈਸਿਲਿਟੀ ਤੇ ਨਾ ਕੁਝ ਹੋਰ।
ਆਹ ਦੇਖੋ ਸਾਰਾ ਤੁਸੀਂ ਇੱਥੇ। ਇਹ ਤਾਂ ਹਲੇ ਲੱਕੀਲੀ ਅਸੀਂ ਅੱਜ ਡਰਾਈ ਡੇ ਦੇ ਵਿੱਚ ਆਏ ਆ। ਜੇ ਕਿਤੇ ਇੱਥੇ ਬਰਸਾਤ ਹੁੰਦੀ, ਮੈਂ ਕਹਿੰਦਾ ਵਿਚਾਰੇ ਇੱਥੇ ਅੱਜ ਆਉਂਦੇ ਵੀ ਨਾ। ਉੱਤੋਂ ਆਪਾਂ ਨੂੰ ਤਾਂ ਬਾਲਕਨੀ ਦੇ ਥਰੂ ਇਹਨਾਂ ਨਾਲ ਗੱਲ ਕਰਨੀ ਪੈਣੀ ਸੀ ਆਪਾਂ ਨੂੰ।
ਹਾਂਜੀ।
ਸੋ ਅਸੀਂ ਬੇਨਤੀ ਕਰਦੇ ਹਾਂ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਏ, ਸਾਲ ਡੇਢ ਸਾਲ ਜਿੰਨਾ ਵੀ ਬਚਿਆ ਹੈ, ਥੋੜਾ ਬਹੁਤ ਜੇ ਤੁਹਾਨੂੰ ਕੋਈ ਥੋੜੀ ਬਹੁਤੀ ਵੀ 1% ਵੀ ਜੇ ਤੁਹਾਨੂੰ ਸ਼ਰਮ ਹੈਗੀ ਆ, ਤਾਂ ਥੋੜਾ ਜਿਹਾ ਇੱਥੇ ਜਿਹੜੇ ਵਿਚਾਰੇ ਲੋਕ ਜ਼ਮੀਨੀ ਤੌਰ ਤੇ ਲੈਵਲ ਤੇ ਨੀਚੇ ਬੈਠੇ ਆ, ਥੋੜਾ ਜਿਹਾ ਇਹਨਾਂ ਲਈ ਸੋਚ ਕੇ ਕੁਛ ਨਾ ਕੁਛ ਡਿਵੈਲਪਮੈਂਟ ਕਰ ਜਾਓ।
ਨਹੀਂ, ਲੋਕਾਂ ਦਾ ਕਹਿਣਾ ਹੈ ਕਿ ਵਿਰੋਧੀ ਪਾਰਟੀ ਦੇ ਆ ਵੀ ਸ਼ਾਇਦ ਤਾਂ ਮੁੱਦਾ ਚੱਕ ਰਹੇ ਜਾਣ ਬੁੱਝ ਕੇ ਜਾਂ ਫਿਰ ਪੋਸਟਰ ਹੈ ਜਿਹੜੇ ਤਾਂ ਲੈ ਕੇ ਆਏ ਆ।
ਨਹੀਂ, ਇਹ ਸੜਕ ਵੀ ਮੈਂ ਤਾਂ ਨਹੀਂ ਇਹ ਰਾਤੋਂ ਰਾਤ ਖਰਾਬ ਕਰਤੀ, ਇਹ ਤਾਂ ਇੱਥੇ ਨੈਚੁਰਲ ਹੈ ਸੜਕ। ਇਹ ਤਾਂ ਹੁਣ ਪੁੱਛ ਲਓ, ਇਹ ਤਾਂ 8 ਸਾਲਾਂ ਤੋਂ ਇੱਥੇ ਹੀ ਹੈ। ਮੈਂ ਤਾਂ ਨਹੀਂ ਸੜਕ ਅੱਜ ਪੁੱਟ ਕੇ ਆਪਣੇ ਘਰੇ ਲੈ ਗਿਆ। ਸੋ ਇਹਨਾਂ ਦਾ ਜਿਹੜੇ
ਨਹੀਂ, ਗੁੰਮਸ਼ੁਦਗੀ ਦੇ ਚਲੋ ਇਹ ਵਿਕਾਸ ਕਰਦੇ ਤਾਂ ਮੰਨਦੇ ਆ ਵੀ ਜਿਹੜੀ ਇਹ ਸੜਕ ਬਣਨੀ ਚਾਹੀਦੀ ਹੈ, ਜਿਹੜੇ ਤੁਸੀਂ ਪੋਸਟਰ ਲਾਏ ਮੈਂ ਉਸ ਦੀ ਗੱਲ ਕਰਦਾ ਵੀ ਉਹ ਤਾਂ ਕਹਿੰਦੇ
ਬੀਬਾ ਜੀ ਲੱਭਦੇ ਨਹੀਂ ਕਿਸੇ ਨੂੰ, ਕਿਸੇ ਦਾ ਕੋਈ ਕੰਮ ਹੋਵੇ। ਮੈਂ ਕਹਿੰਦਾ ਤੁਸੀਂ ਮੈਨੂੰ ਦੱਸ ਦਿਓ, ਕਿਸੇ ਨੇ ਆਖਰੀ ਕੋਈ 2-3 ਸਾਲਾਂ 'ਚ ਐਸੇ ਕਿਸੇ ਇੱਕ ਬੰਦੇ ਨੇ ਕੋਈ ਬੀਬਾ ਜੀ ਦੇ ਕਿਸੇ ਨੂੰ ਦਰਸ਼ਨ ਹੋਏ ਹੋਣ? ਉਹਨਾਂ ਦੀ ਨਾ ਤੁਸੀਂ ਗੱਲ ਕਰੋ, ਉਹਨਾਂ ਦੀ ਆਮ ਆਦਮੀ ਪਾਰਟੀ ਦੀ ਆਪ ਦੀ ਲੀਡਰਸ਼ਿਪ ਦੀ ਨਾ ਗੱਲ ਕਰੋ। ਉਹ ਤਾਂ ਕੀ ਪਤਾ 24 ਘੰਟੇ ਫੋਨ ਤੇ ਕਨੈਕਟਡ ਰਹਿੰਦੇ ਹੋਣ, ਸਾਨੂੰ ਉਹਨਾਂ ਤੋਂ ਕੀ ਮਤਲਬ ਹੈ? ਇੱਥੇ ਲੋਕਾਂ ਦੇ ਵਿੱਚ ਖੜਨਾ ਆ ਕੇ।
ਮਤਲਬ ਆਮ ਲੋਕਾਂ ਨਾਲ ਰਾਬਤਾ ਨਹੀਂ ਹੈ।
ਆਮ ਲੋਕਾਂ ਨਾਲ ਨਹੀਂ ਹੈ ਰਾਬਤਾ। ਇੰਨਾ ਦਾ 1947 ਦੇ ਵਿੱਚ ਸਾਨੂੰ ਜਿਹੜੇ ਬ੍ਰਿਟਿਸ਼ ਆਏ ਸੀ, ਇੰਨਾ ਉਹ ਨਹੀਂ ਲੁੱਟ ਕੇ ਗਏ ਅੱਜ ਜਿੰਨਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਾਨੂੰ ਲੁੱਟ ਕੇ ਜਾਣਾ ਇੱਥੋਂ ਪੰਜਾਬ ਤੋਂ।